ਸਾਡਾ ਹੀ ਬਣਾਇਆ ਹੋਇਆ ਬੰਦਾ ਸਾਨੂੰ ਹੀ ਨਹੀਂ ਪੁੱਛਦਾ, ਇਹ ਤੋਂ ਵੱਡਾ ਦੁੱਖ ਹੋਰ ਕੀ ਹੋਊਗਾ ਸਾਨੂੰ। ਹਰ ਇੱਕ ਦੀ ਆਵਾਜ਼ ਆ, ਕੋਈ ਬੋਲ ਸਕਦਾ। ਜੇ ਯਾਰ ਸਾਡਾ ਲੀਡਰ ਮਾੜਾ ਕੰਮ ਕਰਨ ਦਿਆ ਆ ਤੇ ਅਸੀਂ ਉਹਨੂੰ ਕਵਾਂਗੇ ਮਾੜਾ ਕੰਮ ਕਰਨ ਦਿਆ। ਗੁੰਗੇ ਤੇ ਹੈ ਨਹੀਂ ਆ ਕਿ ਅੰਨੇ ਤੇ ਹੈਗੇ ਨਹੀਂ ਆ ਕਿ ਅਸੀਂ ਵੇਖੀ ਜਾਈਏ ਤੇ ਉੱਦਾਂ ਹੀ ਮਤਲਬ ਲੰਘ ਜਾਈਏ ਲਾਗੋਂ ਦੀ। ਕੋਈ ਇੱਕ ਜਗ੍ਹਾ ਦੱਸ ਦੇ ਕਿ ਅਸੀਂ ਕਿਸੇ ਨੂੰ ਖਰਾਬੀ ਕੀਤੀ ਆ ਜਾਂ ਇੰਨੀ ਜਗ੍ਹਾ ਤੋਂ ਅਸੀਂ ਲੰਘ ਕੇ ਆ ਗਏ ਆ, ਤੇ ਜੇ ਅਸੀਂ ਇੱਥੇ ਜਾ ਕੇ ਸ਼ਾਂਤਮਈ ਬਹਿ ਜਾਂਗੇ ਤੇ ਸਰਕਾਰ ਨੂੰ ਕੀ ਆ? ਮਤਲਬ ਸਾਡੀ ਹੀ ਚੀਜ਼ ਤੋਂ ਸਾਨੂੰ ਹੀ ਨਹੀਂ ਲੰਘਣ ਦਿੱਤਾ ਜਾ ਰਿਹਾ।
ਨਾਲੇ
ਉਦੋਂ ਆਪਾਂ ਗਾਂਹ ਵਧਣ ਲੱਗੇ ਸੀ ਤੇ ਆਪਣੇ ਹੱਥ ਦੇ ਵਿੱਚ ਕੀ ਸੀ? ਗੋਲੀਆਂ ਮਾਰੀਆਂ ਗਈਆਂ ਸਿੱਧੀਆਂ। ਟਰਾਲੀਆਂ ਦੇ ਵਿੱਚ ਵੇਖੋ ਤੁਸੀਂ ਕਿ ਕਿਹੜੇ ਬੰਬ ਰੱਖੇ ਆ ਇੱਥੇ। ਮੇਰਾ ਕੋਈ ਕੈਮਰੇ ਵਿੱਚ ਝਾਤੀ ਤੇ ਮਾਰੋ, ਮਤਲਬ ਕੀ ਸਰਕਾਰਾਂ ਕਹੀ ਜਾਂਦੀਆਂ, ਕੋਈ ਪਤਾ ਨਹੀਂ ਲੱਗਦਾ। ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਅਮਨਪ੍ਰੀਤ ਸਿੰਘ ਆ।
ਕਿਹੜੇ ਏਰੀਏ ਤੋਂ ਆਪਾਂ ਜੀ?
ਆਪਾਂ ਤਰਨਤਾਰਨ ਏਰੀਏ ਤੋਂ ਆਏ ਆ, ਪਿੰਡ ਸ਼ਾਹਪੁਰਾ ਆ।
ਕਿਹੜੀ ਜਥੇਬੰਦੀ ਨਾਲ ਆਏ ਆ ਜੀ?
ਆਪਾਂ ਕਿਸਾਨ ਯੂਨੀਅਨ ਨਾਲ ਆਏ ਆ।
ਅੱਛਾ ਜੀ, ਅੱਜ ਦੀ ਇੱਥੇ ਕੀ ਸਥਿਤੀ ਹੈ?
ਹਾਂਜੀ। ਅੱਜ ਇੱਥੇ ਮਤਲਬ ਕਿ ਜਿਹੜਾ ਮਹਿਲਾ ਦਿਵਸ ਮਨਾਇਆ ਜਾਂਦਾ ਆ, ਉਹਦੇ ਸੰਬੰਧ ਵਿੱਚ ਆਪਾਂ ਬੀਬੀਆਂ ਦਾ ਇੱਥੇ ਇਕੱਠ ਕੀਤਾ ਸੀ। ਮਤਲਬ ਸਰਕਾਰ ਨੂੰ ਵਿਖਾਇਆ ਆ ਕਿ ਮਤਲਬ ਕਿ ਅਸੀਂ ਸਾਡੀਆਂ ਜਿਹੜੀਆਂ ਬੀਬੀਆਂ ਆ ਉਹ ਵੀ ਇੱਥੇ ਆ ਸਕਦੀਆਂ ਧਰਨੇ ਦੇ ਵਿੱਚ। ਜਿੱਦਾਂ ਕਹਿੰਦੇ ਆ ਕਿ ਅਸੀਂ ਅੱਤਵਾਦੀ ਆ ਜਾਂ ਕੁਝ ਵੀ ਆ, ਪਰ ਟਰਾਲੀਆਂ ਦੇ ਵਿੱਚ ਵੇਖੋ ਤੁਸੀਂ ਕਿ ਕਿਹੜੇ ਬੰਬ ਰੱਖੇ ਆ ਇੱਥੇ। ਮੇਰਾ ਕੋਈ ਕੈਮਰੇ ਵਿੱਚ ਝਾਤੀ ਤੇ ਮਾਰੋ, ਮਤਲਬ ਕੀ ਸਰਕਾਰਾਂ ਕਹੀ ਜਾਂਦੀਆਂ, ਕੋਈ ਪਤਾ ਨਹੀਂ ਲੱਗਦਾ।
ਯਾਨੀ ਕਿ ਇੱਥੇ ਕਿੰਨੀ ਕੁ ਗਿਣਤੀ, ਕਿੰਨੀ ਕੁ ਹੋਊਗੀ ਗਿਣਤੀ ਬੀਬੀਆਂ ਦੀ ਜਿਹੜੀ ਅੱਜ ਇੱਥੇ ਆਪਣੇ ਧਰਨੇ 'ਚ ਸ਼ਾਮਲ ਹੋਈਆਂ ਨੇ?
ਗਿਣਤੀ ਤੇ ਇਹਨਾਂ ਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਕਿੰਨੀ ਕੁ ਆ, ਪਤਾ ਹੀ ਨਹੀਂ ਲੱਗਦਾ, ਸਾਰੀ ਅੰਦਾਜ਼ਾ ਹੀ ਕੋਈ ਨਹੀਂ ਇੱਥੇ ਗਿਣਤੀ ਕਿੰਨੀ। ਮਤਲਬ ਸਾਰਾ ਉਹ ਜਿਹੜਾ ਪਰਲੀ ਏਰੀਆ ਸਾਰਾ ਭਰਿਆ ਪਿਆ ਸੀ ਤੇ ਇਸ ਤੋਂ ਵੀ ਵੱਧ ਹੁਣ ਜੇ ਸਰਕਾਰਾਂ ਨਹੀਂ ਮੰਨਣਗੀਆਂ ਤੇ ਫਿਰ ਇਹ ਤੋਂ ਵੀ ਜ਼ਿਆਦਾ ਪ੍ਰਬੰਧ ਕਰਾਂਗੇ ਗਾਂਹ। ਹਾਂ,
ਤੁਹਾਡੀ ਕੀ ਨੀਤੀ ਹੈ ਜੀ ਅੱਗੇ ਵਧਣ ਦੀ, ਕਿਵੇਂ ਆਪਾਂ ਨੂੰ ਅੱਗੇ ਵਧਿਆ ਜਾ ਸਕਦਾ?
ਵੇਖੋ, ਸਭ ਤੋਂ ਪਹਿਲੀ ਤੇ ਗੱਲ ਇਹ ਹੈ ਕਿ ਇਹ ਜਥੇਬੰਦੀਆਂ ਨੂੰ ਵੀ, ਬਾਕੀ ਜਿੰਨੀਆਂ ਜਥੇਬੰਦੀਆਂ ਉਹਨਾਂ ਨੂੰ ਵੀ ਚਾਹੀਦਾ ਕਿ ਸਾਡੇ ਨਾਲ ਜੁੜੋ। ਸਾਰੀਆਂ ਜਥੇਬੰਦੀਆਂ ਦਾ ਸਾਂਝਾ ਕੰਮ ਹੋਣਾ ਚਾਹੀਦਾ ਆ, ਇੱਕ ਹੀ ਝੰਡਾ ਹੋਣਾ ਚਾਹੀਦਾ ਸਾਡੇ ਹਿਸਾਬ ਨਾਲ। ਤੇ ਕਿ ਕਿਹੜੀਆਂ ਇਹਨਾਂ ਨੇ ਇਕੱਲਿਆਂ ਨੇ ਵਿਚਾਰਿਆਂ ਨੇ ਜ਼ਮੀਨਾਂ ਲੈ ਕੇ ਦੇਣੀਆਂ, ਬਾਕੀਆਂ ਦਾ ਵੀ ਫਰਜ਼ ਬਣਦਾ ਨਾ ਕਿ ਅਸੀਂ ਆਈਏ ਨਾਲ। ਇਕੱਲਾ ਆਪਾਂ ਮੁੱਦਾ ਹੀ ਨਾ ਰੱਖੀਏ ਕਿ ਮਤਲਬ ਕਿ ਪੈਸੇ ਦਾ ਮੁੱਦਾ ਜਾਂ ਹੋਰ ਵੀ ਕੋਈ ਮੁੱਦੇ ਆ, ਇਹ ਛੱਡ ਦੇਣੇ ਚਾਹੀਦੇ ਮੁੱਦੇ। ਇੱਕ ਸਾਂਝਾ ਆਪਾਂ ਨੂੰ ਕੋਈ ਆਗੂ ਦੇਣਾ ਚਾਹੀਦਾ, ਮਤਲਬ ਕਿ ਜਿਹਦੇ ਆਪਾਂ ਥੱਲੇ ਲੜੀਏ, ਲੜ ਕੇ ਜਿੱਦਾਂ ਵੀ ਆਪਣੇ ਆਗੂ ਕਹਿਣਗੇ, ਜੇ ਸ਼ਾਂਤਮਈ ਕਹਿਣਗੇ ਤੇ ਸ਼ਾਂਤਮਈ ਬਵਾਂਗੇ। ਤੇ ਉਦੋਂ ਆਪਾਂ ਗਾਂਹ ਵਧਣ ਲੱਗੇ ਸੀ ਤੇ ਆਪਣੇ ਹੱਥ ਦੇ ਵਿੱਚ ਕੀ ਸੀ? ਗੋਲੀਆਂ ਮਾਰੀਆਂ ਗਈਆਂ ਸਿੱਧੀਆਂ ਤੇ ਆਪਣੇ ਬਾਰਡਰ ਸੀਲ ਕੀਤੇ ਗਏ ਆ। ਹੁਣ ਉੱਥੇ ਜਾ ਕੇ ਆਪਾਂ ਬਾਰਡਰ, ਅਟਾਰੀ ਵਾਲਾ ਬਾਰਡਰ ਵੇਖੀਏ ਤੇ ਉੱਥੇ ਕੀ ਮਾਹੌਲ ਆ, ਤੇ ਇੱਥੇ ਵੇਖੀਏ ਕੀ ਮਾਹੌਲ ਆ। ਕੀ ਇਹ ਪੱਖ ਜਾਣਦੇ ਆ ਦੁਨੀਆ ਦੇ ਵਿੱਚ।
ਇਹਨਾਂ ਨੇ ਯਾਨੀ ਕਿ ਆਪਾਂ ਨੂੰ ਇਹ ਇੱਕ ਤਰ੍ਹਾਂ ਦਾ, ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਆਪਾਂ ਨੂੰ ਇਹ ਅੱਤਵਾਦੀ ਦੇ ਤੌਰ ਤੇ ਦੇਖਦੇ ਨੇ।
ਵੇਖੋ ਜੀ, ਸਰਕਾਰਾਂ ਨੇ ਸਾਨੂੰ ਕਿਹਾ ਹੀ ਅੱਤਵਾਦੀ ਅੱਜ ਤੱਕ, ਤੇ ਇਹਦੇ ਸਰਕਾਰਾਂ ਨਹੀਂ ਜੱਜ ਕਰਦੀਆਂ ਹੁੰਦੀਆਂ ਕਿ ਅਸੀਂ ਕੌਣ ਆ। ਇਹ ਤੇ ਦੁਨੀਆ ਦੱਸੂਗੀ ਅਸੀਂ ਕੌਣ ਆ। ਇਹ ਜਿੱਥੇ ਭੀੜ ਪੈਂਦੀ ਆ, ਇਹ ਕੌਮ ਆਪੇ ਪਹੁੰਚ ਜਾਂਦੀ ਹੁੰਦੀ ਆ। ਇਹ ਵੇਖੋ ਕੋਈ ਅੱਤਵਾਦੀਆਂ ਵਾਲੇ ਕਿਹਦੇ ਚਿਹਰੇ ਆ ਇੱਥੇ, ਕਿੰਨੀਆਂ ਅੱਜ ਧੀਆਂ ਭੈਣਾਂ ਆਈਆਂ। ਜੇ ਏਡੇ ਅੱਤਵਾਦੀ ਆ ਤੇ ਨਿੱਕੇ ਨਿੱਕੇ ਬੱਚੇ ਇੱਥੇ ਕੀ ਕਰਦੇ ਫਿਰਦੇ ਆ?
ਆਹ ਟਰਾਲੀਆਂ ਦੇ ਵਿੱਚ ਵੇਖੀਏ ਕਿ ਆਪਾਂ ਆਂਦੇ ਆ ਕਿ ਮਤਲਬ ਇਹ ਟੈਂਕ ਆ, ਜਦੋਂ ਇਹ ਪੈਦਾ ਕਰਕੇ ਦਿੰਦਾ ਕਿਸਾਨ ਦਾ ਸੰਦ ਟਰੈਕਟਰ, ਉਹ ਕਿਹੜਾ ਕਿਹੜਾ ਦੂਜਾ ਆ ਟੈਂਕ ਕਿਹੜਾ ਆ ਇਹਨੂੰ? ਹੁਣ ਇਹਨਾਂ ਨੂੰ ਅੱਜ ਟੈਂਕ ਦੀਦਾ ਆ ਇਹ। ਇਸ ਕਰਕੇ ਇਹਨੂੰ ਖੜਦੇ ਆ ਆਪਾਂ ਕਿ ਉੱਥੇ ਸਾਨੂੰ ਹੁਣ ਸਾਡੇ ਕੋਲ ਐਡਾ ਵੱਡਾ ਬਜਟ ਨਹੀਂ ਹੈਗਾ ਕਿ ਉੱਥੇ ਜਾ ਕੇ ਅਸੀਂ ਜੇ ਉੱਥੇ ਰਵਾਂਗੇ, ਆਪਣੇ ਤੰਬੂਆਂ ਦਾ ਇੰਤਜ਼ਾਮ ਕਰਾਂਗੇ, ਅਸੀਂ ਆਪਣੀ ਟਰਾਲੀ 'ਚ ਪੈ ਤੇ ਜਾਵਾਂਗੇ ਲੰਮੇ। ਸ਼ਾਂਤਮਈ ਜਾਣਦੇ ਆ। ਵੇਖੋ ਅਸੀਂ ਉੱਥੋਂ ਪਿੱਛੋਂ ਆਏ ਆ, ਕੋਈ ਇੱਕ ਜਗ੍ਹਾ ਦੱਸ ਦੇ ਕਿ ਅਸੀਂ ਕਿਸੇ ਨੂੰ ਖਰਾਬੀ ਕੀਤੀ ਆ ਜਾਂ ਇੰਨੀ ਜਗ੍ਹਾ ਤੋਂ ਅਸੀਂ ਲੰਘ ਕੇ ਆ ਗਏ ਆ, ਤੇ ਜੇ ਅਸੀਂ ਇੱਥੇ ਜਾ ਕੇ ਸ਼ਾਂਤਮਈ ਬਹਿ ਜਾਂਗੇ ਤੇ ਸਰਕਾਰ ਨੂੰ ਕੀ ਆ? ਮਤਲਬ ਸਾਡੀ ਹੀ ਚੀਜ਼ ਤੋਂ ਸਾਨੂੰ ਹੀ ਨਹੀਂ ਲੰਘਣ ਦਿੱਤਾ ਜਾ ਰਿਹਾ।
ਨਾਲੇ ਜਿਹੜੀ ਆਪਣੇ ਪੈਦਲ ਮਾਰਚ ਦੀ ਕਿਹਾ ਗਿਆ ਸੀ ਵੀ ਆਪਾਂ ਪੈਦਲ ਜਾਵਾਂਗੇ ਜਾਂ ਹੋਰ ਬੱਸਾਂ ਟ੍ਰੇਨਾਂ 'ਚ ਜਾਵਾਂਗੇ, ਉਹਦੇ 'ਚ ਵੀ ਕਿਸਾਨ ਗਏ ਨੇ ਅੱਗੇ ਦਿੱਲੀ ਪਹੁੰਚੇ ਨੇ ਕਿ ਨਹੀਂ?
ਵੀਰ ਜੀ ਪਹੁੰਚਣ ਨਹੀਂ ਦਿੱਤਾ ਗਿਆ। ਮਤਲਬ ਕਿ ਉੱਥੇ 44 ਲਾਤੀ ਆ, ਟਿਕਟਾਂ ਨਹੀਂ ਦਿੱਤੀਆਂ ਰੇਲਵੇ ਦੇ ਵਿੱਚ ਜਿਹੜੀਆਂ ਆਪਣੇ ਜਥੇਬੰਦੀਆਂ ਬਾਕੀਆਂ ਨੇ ਜਾਣਾ ਸੀ ਬਾਹਰ ਦੀਆਂ ਸਟੇਟਾਂ ਦੇ ਵਿੱਚੋਂ। ਹੁਣ ਹਰਿਆਣਾ ਆ, ਉੱਥੇ ਜਾ ਕੇ ਵੇਖੀਏ ਕੀ ਬਣਦਿਆ ਆ। ਘਰਾਂ ਦੇ ਵਿੱਚ ਬੰਬ ਮਾਰਨ ਦਾ, ਜਿੱਥੇ ਮਤਲਬ ਕਿ ਇੱਥੋਂ ਤੱਕ ਕਹਿਣ ਦਿਆ ਕਿ ਤੁਹਾਡੇ ਪਾਸਪੋਰਟ ਰੱਦ ਕਰ ਦਾਂਗੇ। ਯਾਰ ਕਿਉਂ? ਆਪਾਂ ਇੱਥੇ ਡੈਮੋਕ੍ਰੇਸੀ ਆ ਦੇਸ਼ ਦੇ ਵਿੱਚ, ਕਹਿੰਦੇ ਆ ਕਿ ਇੱਥੇ ਹਰ ਇੱਕ ਦੀ ਆਵਾਜ਼ ਆ, ਕੋਈ ਬੋਲ ਸਕਦਾ। ਜੇ ਯਾਰ ਸਾਡਾ ਲੀਡਰ ਮਾੜਾ ਕੰਮ ਕਰਨ ਦਿਆ ਆ ਤੇ ਅਸੀਂ ਉਹਨੂੰ ਕਵਾਂਗੇ ਮਾੜਾ ਕੰਮ ਕਰਨ ਦਿਆ। ਗੁੰਗੇ ਤੇ ਹੈ ਨਹੀਂ ਆ ਕਿ ਅੰਨੇ ਤੇ ਹੈਗੇ ਨਹੀਂ ਆ ਕਿ ਅਸੀਂ ਵੇਖੀ ਜਾਈਏ ਤੇ ਉੱਦਾਂ ਹੀ ਮਤਲਬ ਲੰਘ ਜਾਈਏ ਲਾਗੋਂ ਦੀ। ਜੇ ਵਧੀਆ ਕੰਮ ਕਰੂਗਾ ਮੋਦੀ ਤਾਂ ਅਸੀਂ ਕਵਾਂਗੇ ਕਿ ਵਧੀਆ ਕੰਮ ਕਰਨ ਦਿਆ ਆ। ਹੁਣ ਕੋਈ ਵੀ ਬੰਦਾ ਆ ਵੇਖੋ, ਕੋਈ ਰੇਹੜੀ ਲਾਉਂਦਾ ਆ, ਹੁਣ ਇੱਕ ਕਿੰਨੂ ਬੀਜਦਾ ਬੰਦਾ, ਉਹ ਵੇਖੋ ਜੀ ਜੱਟ ਦੇ ਕਿੰਨੂ 5 ਰੁਪਈਏ ਵਿਕ ਗਏ ਆ। ਉਹ MSP ਆਂਦੇ ਕਿ ਹੁਣ ਉਹਨੂੰ ਜੱਟ ਨੂੰ ਵਿਚਾਰੇ ਦੇ 6 ਮਹੀਨੇ ਸਾਂਭੇ ਆ, ਉਹਨੇ ਕਾਂ ਡਾਏ ਆ, ਸਾਰਾ ਕੁਝ ਕੀਤਾ ਵਿਚਾਰੇ ਨੇ, ਪਾਣੀ ਲਾਇਆ ਉਹਨੂੰ, ਤੇ ਇੱਕ ਬੰਨੇ ਉਹਨੇ 5 ਰੁਪਈਏ ਸੁੱਟ ਕੇ ਆ ਗਿਆ ਤੇ ਰੇਹੜੀ ਵਾਲੇ ਨੇ 25 ਰੁਪਈਏ ਮਿੰਟੋ ਮਿੰਟ ਡਬਲ ਕਰਕੇ ਵੇਚਤੇ, ਤੇ ਸਾਨੂੰ ਕੀ ਫਾਇਦਾ ਹੋਇਆ? ਅਸੀਂ ਤੇ ਇਹੋ ਮੰਗ ਕਰਦੇ ਆ ਕਿ ਸਰਕਾਰ ਸਾਡੀ ਕੋਈ ਸਾਨੂੰ ਪੱਕਾ ਮੁੱਲ ਦੇਵੇ। ਹੁਣ ਆਹ ਗੜੇ ਪੈ ਗਏ ਆ।
ਜਿਹੜੀ ਆਪਣੀ ਪੰਜਾਬ ਸਰਕਾਰ ਹੈ, ਇਹ ਨਹੀਂ ਕੁਝ ਕਰ ਰਹੀ ਵਿੱਚ, ਆਪਣੇ ਕੋਈ ਸਹਾਇਤਾ ਦੇ ਨਹੀਂ ਰਹੀ?
ਪੰਜਾਬ ਸਰਕਾਰ ਤੇ ਵੇਖੋ ਜੀ, ਉਹ ਇੱਕ ਨਾ ਜਿੱਦਾਂ ਗੱਲਾਂ ਨਹੀਂ ਕਰਦੇ ਹੁੰਦੇ ਕੋਈ, ਮਤਲਬ ਕਿ ਐਵੇਂ ਛੋਛੇ ਛੱਡੀ ਜਾਂਦਾ ਆ, ਛੋਛੇ ਛੱਡੀ ਜਾਂਦਾ ਬਸ, ਕੁਝ ਨਹੀਂ। ਉਹਨੇ ਕੀ ਕਰਨਾ ਵਿਚਾਰੇ ਨੂੰ, ਉਹਦੇ ਹੱਥ ਵੱਸ ਹੀ ਨਹੀਂ। ਉਹ ਤੇ ਕਹਿੰਦੇ ਸੀ ਕਿ ਅਸੀਂ 5 ਮਿੰਟ ਦੇ ਵਿੱਚ MSP ਦੇ ਦਾਂਗੇ ਚੁਟਕੀ ਮਾਰ ਕੇ।
ਹਾਂਜੀ, ਮੈਨੂੰ ਲੱਗਦਾ ਅਨਮੋਲ ਗਗਨਮਾਨ ਜੀ ਨੇ ਕਿਹਾ ਸੀਗਾ।
ਉਹਨੂੰ ਨਾ ਥੋੜਾ ਜਿਹਾ ਚੇਤਾ ਭੁੱਲ ਗਿਆ ਜਾਪਦਾ। ਹੁਣ ਕੋਈ ਗੱਲ ਨਹੀਂ ਆ, ਉਹਨਾਂ ਨੇ ਆਉਣਾ ਫਿਰ ਪਿੰਡਾਂ ਦੇ ਵਿੱਚ, ਉਹਨੂੰ ਪੁੱਛਿਆ ਜਾਊਗਾ ਕਿ ਮਤਲਬ ਤੁਸੀਂ ਐਮ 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 ਗੱਲ ਕਰਦੇ ਹੋ, ਕਿੱਥੇ ਗਈ ਉਹ ਤੁਹਾਡੀ? ਮਤਲਬ ਕਿ ਕਹਿਣ ਦੀਆਂ ਨੀਤੀਆਂ ਹੋਰ ਹੁੰਦੀਆਂ। ਭਗਵੰਤ ਮਾਨ ਨੂੰ ਇੰਨਾ ਚੇਤਾ ਰੱਖ ਲੈਣਾ ਚਾਹੀਦਾ ਕਿ ਜਦੋਂ ਪਿਛਲੀ ਵਾਰੀ ਧਰਨਾ ਲੱਗਾ ਸੀ, ਉਹਦੇ ਵਿੱਚੋਂ ਪੈਦਾ ਹੋਇਆ ਸੀ ਭਗਵੰਤ ਮਾਨ। ਮਤਲਬ ਲੋਕਾਂ ਦੇ ਵਿੱਚ ਸਾਡੀ ਆਵਾਜ਼ ਗਈ ਕਿ ਇਹ ਚੀਜ਼ਾਂ ਨੇ ਸਾਨੂੰ ਮਾਰਿਆ ਅਕਾਲੀਆਂ ਕਾਂਗਰਸੀਆਂ ਨੇ। ਤੇ ਹੁਣ ਭਗਵੰਤ ਮਾਨ ਵੀ ਅੱਜ ਲੱਗਾ ਧਰਨਾ।
ਹੁਣ ਜਿਹੜੇ ਨਾ ਉੱਥੇ ਕੱਲ ਸਦਨ 'ਚ, ਮੈਨੂੰ ਲੱਗਦਾ ਕੱਲ ਜਾਂ ਪਰਸੋਂ ਸਦਨ 'ਚ ਉਹਨਾਂ ਨੇ ਕਿਹਾ ਸੀਗਾ ਪ੍ਰਤਾਪ ਬਾਜਵੇ ਨੂੰ ਅੱਖਾਂ 'ਚ ਅੱਖਾਂ ਪਾ, ਹੁਣ ਤੁਸੀਂ ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਅੱਖਾਂ ਚੱਖਾਂ ਉਹਦੇ ਨੇ ਕੀ ਪਾਉਣੀਆਂ ਜੀ। ਉਹ ਤੇ ਵੇਖੋ ਹੁਣ ਜਦੋਂ ਭਾਨੇ ਸਿੱਧੂ ਨੂੰ ਅੰਦਰ ਕੀਤਾ ਸੀ, ਉੱਥੇ ਜਾ ਕੇ ਜਦੋਂ ਬਹਿਸ ਕਰਨ ਲੱਗੇ ਤਾਂ ਜਾ ਕੇ ਉੱਥੇ ਕਹਿੰਦਾ ਕਿ ਮੇਰੀ ਘਰ ਦੀ ਆ, 7 ਮਹੀਨਿਆਂ ਦੀ ਆ ਹੈਗੀ ਆ ਪ੍ਰੈਗਨੈਂਟ, ਤੇ ਉਹ ਗੱਲ ਕਰਨ ਯੋਗ ਆ ਕੋਈ? ਕਿੰਨੇ ਆਏ ਆ, ਇਹ ਜਿਹੀਆਂ ਗੱਲਾਂ ਕਰਨ ਯੋਗ ਥੋੜੀ।
ਯਾਨੀ ਕਿ ਤੁਹਾਨੂੰ ਲੱਗਦਾ ਨਹੀਂ ਉਹ ਕਿਸਾਨਾਂ ਦੀਆਂ ਅੱਖਾਂ 'ਚ ਅੱਖਾਂ ਪਾਉਣ ਜੋਗਾ ਹੁਣ ਰਿਹਾ ਨਹੀਂ?
ਨਹੀਂ ਨਹੀਂ ਜੀ, ਉਹਦੇ ਵੱਸ ਦੀ ਗੱਲ ਨਹੀਂ ਵਿਚਾਰੇ ਦੀ। ਉਹਨੂੰ ਨਾ ਪਿੱਛੋਂ ਪਟਾ ਜਾਪਦਾ ਚੜ੍ਹਨ ਲੱਗ ਪਿਆ ਆ। ਕੋਈ ਸਾਡਾ ਜਹਾਜ਼ ਆ, ਜਦੋਂ ਮਰਜ਼ੀ ਮੂੰਹ ਚੁੱਕ ਕੇ ਆ। ਉਹ ਮੁੱਖ ਮੰਤਰੀ ਨੇ ਜਿਹੜਾ ਕਹਿੰਦਾ ਸੀ ਕਿ ਮੈਂ ਸਿਕਿਉਰਿਟੀ ਨਹੀਂ ਲੈਣੀ, ਜੇ ਮੈਂ ਆਮ ਘਰ ਦਾ ਪੁੱਤ ਆ, ਮੈਂ ਜਿੱਥੋਂ ਮਰਜ਼ੀ ਲੰਘ ਜਾਂ ਤੇ ਮੈਨੂੰ ਕੀ ਪੀੜ ਹੁੰਦੀ ਆ। ਹੁਣ ਉਹੋ ਹੀ ਮੁੱਖ ਮੰਤਰੀ ਦੇ ਥੱਲੇ 100-100 ਗੱਡੀ ਤੁਰੀ ਫਿਰਦੀ, ਘਰ ਦੀ ਦੇ ਥੱਲੇ ਤੁਰੀ ਫਿਰਦੀ, ਮਾਂ ਦੇ ਥੱਲੇ ਤੁਰੀ ਫਿਰਦੀ ਆ। ਕੌਣ ਪੁੱਛਦਾ ਜੀ ਭਗਵੰਤ ਮਾਨ ਨੂੰ? ਤੇ ਜੇ ਅਸੀਂ ਗੱਲ ਕਰਦੇ ਆ ਖਲੋ ਕੇ, ਸਾਡਾ ਹੀ ਬਣਾਇਆ ਹੋਇਆ ਬੰਦਾ ਸਾਨੂੰ ਹੀ ਨਹੀਂ ਪੁੱਛਦਾ, ਇਹ ਤੋਂ ਵੱਡਾ ਦੁੱਖ ਹੋਰ ਕੀ ਹੋਊਗਾ ਸਾਨੂੰ?
ਹੁਣ ਫਿਰ ਮੋਦੀ ਸਰਕਾਰ ਨੂੰ ਕੀ ਸੁਨੇਹਾ ਲਾਉਣਾ ਜੀ ਤੁਸੀਂ?
ਮੋਦੀ ਨੂੰ ਤੇ ਭਾਈ ਇਹੋ ਹੀ ਸੁਨੇਹਾ ਸਾਡਾ ਕਿ ਵੇਖ, ਇੱਕ ਵਾਰੀ ਜੇ ਤੈਨੂੰ ਲੱਗਦੇ ਅੱਤਵਾਦੀਏ, ਤੂੰ ਆ ਕੇ ਇੱਕ ਵਾਰੀ ਇੱਥੇ ਆ ਜਾ ਤੇ ਫੈਸਲਾ ਕਰ ਜਾ ਕਿ ਇਹ ਅੱਤਵਾਦੀ ਹੈ ਕਿ ਕੌਣ ਆ। ਜੇ ਕੋਈ ਆਪਣਾ ਹੱਕ ਮੰਗਣ ਨੂੰ ਕੋਈ ਅੱਤਵਾਦੀ ਹੈ ਕਹਿੰਦਾ, ਤੇ ਫਿਰ ਜੋ ਤੁਹਾਡੀ ਸੋਚ ਆ ਸੱਚ ਆ, ਫਿਰ ਤੇ ਤੁਸੀਂ ਵੀ ਅੱਤਵਾਦੀ ਹੈ। ਜੋ ਜਿੰਨੇ ਤੁਸੀਂ ਵਾਅਦੇ ਕਰਦੇ ਜੋ ਉਹ ਪੂਰੀ ਨਹੀਂ ਕਰਦੇ। ਤੂੰ ਕਹਿੰਦਾ ਸਾਡੀ ਆ ਡਬਲ ਕਰ ਦਾਂਗੇ, 24 ਦੇ ਵਿੱਚ 24 ਵੀ ਲੰਘ ਗਿਆ ਆ।
ਜਿਹੜਾ ਪਹਿਲਾ ਧਰਨਾ ਲੱਗਿਆ ਸੀਗਾ, ਉਹਦੇ 'ਚ ਇਹਨੇ ਕੋਈ ਲਿਖਤੀ ਰੂਪ ਨਹੀਂ ਸੀ ਦਿੱਤਾ ਆਪਾਂ ਨੂੰ, ਜਿਹੜਾ ਅੱਜ ਦੁਬਾਰਾ ਆਪਾਂ ਨੂੰ ਧਰਨਾ ਲਾਣਾ ਪੈ ਗਿਆ ਉਰੇ।
ਵੇਖੋ ਜੀ, ਹੁਣ ਤੁਸੀਂ ਆ, ਹੁਣ ਇੱਥੇ ਆਏ ਜੋ ਸਾਡੇ ਕੋਲ, ਤੁਸੀਂ Interview ਕਰਨ ਦਾ ਜੋ, ਹੁਣ ਤੁਸੀਂ ਕੋਈ ਬੰਦਾ ਏਡਾ ਤਕੜਾ ਹੁਣ ਬੰਦਾ ਉਹਨੇ ਜਾ ਕੇ ਕਿਹਾ ਕਿ ਯਕੀਨ ਮੈਂ ਤੁਹਾਨੂੰ ਦੇਣਾ ਆ। ਹੁਣ ਜੇ ਅਸੀਂ ਉਹਦਾ ਯਕੀਨ ਮੰਨ ਕੇ ਆ ਗਏ ਕਿ ਯਾਰ ਸਾਡਾ ਰਾਜ ਨੇ ਜਦੋਂ ਕਹਿ ਤਾ ਆ, ਏਡੇ ਵੱਡੇ ਬੰਦੇ ਨੇ ਕਹਿ ਤਾ ਕਿ ਜੇ ਤੁਹਾਡੀ ਅਸੀਂ ਗੱਲ ਮੰਨਦੇ, ਸਾਡਾ ਉੱਥੇ ਬਹਿਣ ਦਾ ਫਿਰ ਲੋਕਾਂ ਨੇ ਵਿਰੋਧ ਕਰਨਾ ਕਿ ਇਹ ਜੱਟ ਆਕੜ ਦੇ ਹੰਕਾਰ ਦੇ ਮਾਰੇ ਬੈਠੇ ਆ ਇੱਥੇ। ਫਿਰ ਅਸੀਂ ਉਹ ਚੀਜ਼ ਸੋਚੀ ਕਿ ਚਲੋ ਉੱਠ ਕੇ ਆ ਜਾਂਦੇ ਆ। ਫਿਰ ਇਹਨੇ ਹੁਣ ਜਿਹੜਾ ਉੱਥੇ ਲਖੀਮਪੁਰ ਖੀਰੀ ਦੇ ਵਿੱਚ ਹੋਇਆ ਕੰਮ, ਉਹ ਐਮਐਲਏ ਨੂੰ ਇਹਨੇ ਫੇਰ ਟਿਕਟ ਦਿੱਤੀ ਆ। ਤੇ ਇੱਥੋਂ ਹਿਸਾਬ ਲੱਗ ਜਾਂਦਾ ਕਿ ਕੀ ਇਹਦੀ ਸੋਚ ਹੈ ਤੇ ਕੀ ਇਹਦੀ ਨੀਤ ਆ।
ਪਹਿਲਾਂ ਤਾਂ ਸੁਣਨ ਚ ਆਇਆ ਸੀ ਕਿ ਵੀ ਆਗੂ ਅੱਗੇ ਜਿਹੜੇ ਜਥੇਬੰਦੀਆਂ 'ਚ ਹੁਣ ਨਹੀਂ ਸ਼ਮੂਲੀਅਤ ਕਰ ਰਹੇ ਆਪਣੇ ਇੱਥੇ, ਵੀ ਉਹ ਜਿਹੜੇ ਉੱਠ ਕੇ ਆ ਗਏ ਸੀਗੇ, ਵੀ ਉਹ ਵਿਕ ਗਏ ਸੀਗੇ, ਇਹ ਕੀ ਗੱਲ ਸੱਚ ਹੈ ਇਹ?
ਹਾਂਜੀ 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 ਹਾਂਜੀ। ਵੀਰ ਜੀ ਵੇਖੋ, ਵੇਖਦਾ ਤੇ ਕਿਸੇ ਦਾ ਵੀ ਆ, ਜਿਹੜੇ ਬੈਠੇ ਆ ਨਾ ਵਿਚਾਰੇ ਆਪਣੇ ਹੌਸਲਿਆਂ ਦੇ ਸਿਰ ਤੇ ਬੈਠੇ ਆ, ਉਹਨਾਂ ਨੇ ਵੀ ਗਾੜੀ ਚਲੋ ਜੋ ਕਰ ਗਏ ਠੀਕ ਆ। ਹੁਣ ਆਪਾਂ ਇੱਕ ਨਵੇਂ ਸਿਰੋਂ ਆਪਾਂ ਉਹਨੂੰ ਭੁੱਲ।
ਉਹਨਾਂ ਨੂੰ ਸੁਨੇਹਾ ਲਾ ਦਿਓ ਫਿਰ।
ਸੁਨੇਹਾ ਉਹਨਾਂ ਨੂੰ ਇਹੋ ਜਿਹਾ ਹੱਥ ਜੋੜ ਕੇ ਬੇਨਤੀ ਕਰਦੇ ਆ ਸਾਡੇ ਵੱਲੋਂ ਆ, ਜਥੇਬੰਦੀਆਂ ਨਾਲ ਤੁਹਾਡਾ ਕੋਈ ਵੈਰ ਆ? ਆ ਜਿਹੜੇ ਕਿਸਾਨ ਬੈਠੇ ਨੇ ਵਿਚਾਰੇ ਮਾੜਿਆਂ ਗਰੀਬਾਂ ਘਰਾਂ ਦੇ, ਇਹਨਾਂ ਦੀ ਸਾਰ ਤੁਹਾਡੇ ਹੱਥ ਜੋੜ ਕੇ ਗਾੜੀ ਬੇਨਤੀ ਕਰਦੇ ਆ ਕਿ ਇਹਨਾਂ ਦੀ ਲੈ ਲਓ। ਜੇ ਤੁਹਾਡੇ ਕੋਲ ਪਾਵਰ ਹੈਗੀ ਤੇ ਤੁਸੀਂ ਆਪਣੀ ਪਾਵਰ ਦਾ ਸਹੀ ਇਸਤੇਮਾਲ ਕਰਕੇ ਉਹ ਜਥੇਬੰਦੀਆਂ ਨੂੰ ਨਾਲ ਜੋੜ ਕੇ ਵਿਖਾ ਦਈਏ ਕਿ ਆਪਾਂ ਸ਼ਾਂਤਮਈ ਬਹਿਣਾ ਆ, ਕੀ ਕਰਨਾ ਆ। ਜੇ ਸੰਯੁਕਤ ਮੋਰਚਾ ਪਿਛਲੀ ਵਾਰੀ ਕਾਲ ਦਿੰਦਾ ਤੇ ਸੰਯੁਕਤ ਮੋਰਚੇ ਦੀ ਕਾਲ ਨੂੰ ਹੀ ਸਿਰ ਮੱਥੇ ਲੈ ਕੇ ਕੰਮ ਕਰਦੇ ਹਾਂ। ਤੇ ਹੁਣ ਇਹਨਾਂ ਦੇ ਗਾੜੀ ਤੇ ਇਹੋ ਹੀ ਬੇਨਤੀ ਆ ਸਾਡੀ ਕਿ ਸਾਡਾ ਸਾਥ ਦੇਣ, ਵੱਧ ਤੋਂ ਵੱਧ ਜਥੇਬੰਦੀਆਂ ਇਕੱਠੀਆਂ ਹੋਣ, ਇਕਜੁੱਟ ਹੋਣ ਤੇ ਮੁੱਠ ਬਣੀ ਆਪਾਂ ਨਾ ਇਹ ਚੀਜ਼ਾਂ ਦੇ ਵਿੱਚ ਪਈਏ ਕਿ ਪੰਧੇਰ ਨੇ ਕੀ ਕਹਿਤਾ ਤੇ ਡੱਲੇਵਾਲ ਨੇ ਕੀ ਕਹਿਤਾ ਤੇ ਉਹ ਦੂਜਿਆਂ ਨੇ ਕੀ ਕਹਿਤਾ ਆ, ਛੋਟੀਆਂ ਮੋਟੀਆਂ ਜੁੜੀਆਂ ਨੇ, ਇਹ ਚੀਜ਼ਾਂ ਦੇ ਵਿੱਚ ਨਾ ਪਈਏ ਆਪਾਂ। ਇਹੋ ਹੀ ਬੇਨਤੀ ਆ ਮੇਰੀ ਤੇ ਵੀਰ ਜੀ।
ਧੰਨਵਾਦ।
ਧੰਨਵਾਦ ਵੀਰ ਜੀ।
ਇਹੋ ਜਿਹੀ ਜਾਣਕਾਰੀ ਲੈ ਕੇ ਤੁਹਾਡੇ ਕੋਲ ਆਉਂਦੇ ਰਹਾਂਗੇ। ਧੰਨਵਾਦ।